ਚੈਕਿੰਗ ਇਹ ਵੀ ਹਾਂ ਚਲਾਇਆ ਗਿਆ ਸਰ ਦੇ ਦਾਦੇ ਕਿਸ ਤਰੀਕੇ ਦੀ ਚੈਕਿੰਗ ਹ ਤੇ ਕੀ ਕਹਿਣਾ ਚਾਹੋਗੇ ਸਰ ਅਸੀਂ ਇੱਕ ਰੈਂਡਮ ਚੈਕਿੰਗ ਹੁਣ ਪਲਾਨ ਕੀਤੀ ਆ ਹੁਣ ਅਸੀਂ ਕਰਾਂਗੇ ਰੈਂਡਮ ਚੈਕਿੰਗ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਡੀਆਈਜੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਵਿਚਾਰ ਨਿਰਦੇਸ਼ ਤੇ ਇਹ ਰੈਂਡਮਲੀ ਔਰ ਚਾਂਚਕ ਇਸ ਚੈਕਿੰਗ ਕੀਤੀ ਜਾ ਰਹੀ ਆ ਔਰ ਇਹ ਸਰ ਹਮੇਸ਼ਾ ਟਾਈਮ ਬਦਲ ਬਦਲ ਕੇ ਕੀਤੀ ਜਾਂਦੀ ਆ ਹੁਣ ਸਾਡੀ ਫੋਰਸ ਜਿਹੜੀ ਆ ਉਹ ਸਾਡੇ ਕੋਲ 20 ਦੇ ਕਰੀਬ ਲੇਡੀਜ਼ ਨੇ 100 ਦੇ ਕਰੀਬ ਮੇਲਜ਼ ਨੇ ਸਰ ਐਸਐਚਓਜ਼ ਨੇ ਡੀਐਸਪੀਜ਼ ਨੇ ਸਾਰੇ ਰਲ ਕੇ ਚੈਕਿੰਗ ਕਰ ਔਰ ਸਾਡਾ ਜਿਹੜਾ ਮੇਨ ਪ੍ਰਾਇੋਰਟੀ ਉਹੀ ਹੈ ਕਿ ਜਿਹੜੇ ਗੈਂਗਸਟਰਸ ਅੰਦਰ ਬੈਠੇ ਆਪਰੇਟ ਕਰਦੇ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਮੋਬਾਈਲ ਜਾਂ ਹੋਰ ਚੀਜ਼ ਅੰਦਰ ਨਾ ਪਹੁੰਚਦੀ ਹੋਵੇ ਔਰ ਉਹਦੀ ਥੋਰੋ ਚੈੱਕ ਜੇਲ ਤੱਕ ਕਰਦੀ ਕਰਦਾ ਅਸੀਂ ਵੀ ਕਰੀਏ ਤਾਂ ਇਹ ਜਿਹੜਾ ਮਹੀਮ ਚੱਲ ਰਹੀ ਹੈ ਗੈਂਗਸਟਰਸ ਤੇ ਵਾਰ ਉਹਦੇ ਤਹਿਤ ਰੈਂਡਮਲੀ ਨਾਕੇ ਲੱਗ ਰਹੇ ਨੇ ਜੇਲ ਚੈਕਿੰਗਸ ਹੋ ਰਹੀਆਂ ਨੇ ਜਿਹੜੇ ਪ੍ਰੀ ਹਿਸਟਰੀ ਸ਼ੀਟਰਸ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹਰ ਇੱਕ ਐਂਗਲ ਚੈੱਕ ਕੀਤਾ ਜਾ ਰਿਹਾ ਜਿਹਦੇ ਨਾਲ ਪੰਜਾਬ ਦਾ ਜਿਹੜਾ ਲਾਅਨ ਆਰਡਰ ਹੈ ਔਰ ਬਾਕੀ ਚੀਜ਼ਾਂ ਦਾ ਮਾਹੌਲ ਸਖਾਵਾਂ ਬਣਾ ਰਿਹਾ ਸਰ ਜਿਸ ਤਰ੍ਹਾਂ ਕਿ ਚੈਕਿੰਗ ਤੇ ਰੈਨਡਮਲੀ ਹੈ ਪਰ ਕੋਈ ਇਨਕੋ ਵੀ ਹੋਈ ਹੈ ਕੋਈ ਨਹੀਂ ਸਰ ਅਸੀਂ ਨਾ ਜਿਵੇਂ ਪਿਛਲੇ ਦਿਨ ਵੀ ਕੀਤੀ ਸੀ ਆਪਾਂ ਜਦੋਂ ਚੈਕਿੰਗ ਉਦੋਂ ਵੀ ਸਾਨੂੰ ਕਾਫੀ ਕੁਝ ਅੰਦਰੋਂ ਬਣੰਦ ਹੋਇਆ ਸੀ ਅਸੀਂ ਐਫ ਆਈ ਆਰ ਦੇ ਕੇ ਉਹਦੀ ਤਫਤੀਸ਼ ਨੂੰ ਅੱਗੇ ਕਾਫੀ ਕਨਕਲੂਡ ਕਰਕੇ ਲੈ ਕੇ ਗਏ ਸੀ ਵੀ ਕਿਹੜੀ ਚੀਜ਼ ਕਿਵੇਂ ਆ ਰਹੀ ਹੈ ਇਸੇ ਤਰ੍ਹਾਂ ਇਹ ਵੀ ਚੈਕਿੰਗ ਹੈ ਸਰਪ੍ਰਾਈਜ਼ ਚੈਕਿੰਗ ਹੈ ਇਹ ਇਸੇ ਕਰਕੇ ਕੀਤੀ ਜਾਂਦੀ ਹੈ ਤਾਂ ਜੋ ਇੱਕਦਮ ਆਓ ਚੈਕਿੰਗ ਕਰੋ ਔਰ ਜਿਹੜਾ ਸਰਪ੍ਰਾਈਜ਼ ਐ ਹੁਣ ਉਹ ਚੈਕਿੰਗ ਕੀਤੀ ਜਾਵੇਗੀ ਔਰ ਜੋ ਦਾ ਆਉਟਕਮ ਆਊਗਾ ਉਸ ਤੋਂ ਬਾਅਦ ਦੱਸਿਆ ਰਕੋ ਪਿਛਲੀ ਵਾਰ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਕਾਫੀ ਕੁਝ ਮਿਲਿਆ ਹੈਗਾ ਕੋਈ ਗ੍ਰਿਫਤਾਰੀ ਵੀ ਹੋਈ ਉਹਦੇ ਸਰ ਬਿਲਕੁਲ ਜੀ ਸਾਨੂੰ ਸਰ ਇੱਥੋਂ ਜੋ ਬੈਰਕਸ ਤੋਂ ਬਾਅਦ ਸਰ ਸਾਨੂੰ ਜਦੋਂ ਸਾਡੇ ਮੈਟਲ ਡਿਟੈਕਟਰਸ ਨੇ ਲੱਭਿਆ ਤੇ ਸਾਨੂੰ ਸਰ ਇੱਕ ਹਿਡਨ ਥੱਲੇ ਕੰਪਾਰਟਮੈਂਟ ਬਣੇ ਚੋ ਤਿੰਨ ਚਾਰ ਮੋਬਾਈਲਸ ਮਿਲੇ ਸੀ ਕਿ ਫਿਰ ਉਹ ਸਾਰੇ ਉਹਨਾਂ ਦਾ ਪ੍ਰੋਪਰ ਫੋਰੈਂਸਿਕ ਅਨਲਾਈਜ਼ ਕੀਤਾ ਗਿਆ ਔਰ ਉਹਦੇ ਚ ਕਾਫੀ ਚੀਜ਼ਾਂ ਬ੍ਰੇਕਥਰੂ ਹੋਈਆਂ ਪਰਟ ਆਫ ਇਨਵੈਸਟੀਗੇਸ਼ਨ ਆ ਮੈਂ ਸੌਰੀ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ ਬਟ ਅਸੀਂ ਹੁਣ ਕੋਈ ਹੋਰ ਵਿਆਪਨ ਤਾਂ ਨਹੀਂ ਹੋ ਸਕਦਾ ਉਹ ਸਾਰੀਆਂ ਚੀਜ਼ਾਂ ਨੂੰ ਕਵਰ ਕੀਤਾ ਜਾਊਗਾ ਸਰ ਪ੍ਰिजन ਐਕਟ ਦੇ ਹਿਸਾਬ ਨਾਲ ਬਿਲਕੁਲ ਸਰ ਪ੍ਰिजन ਐਕਟ ਦੇ ਮੁਤਾਬਕ ਸਰ ਜੇ ਕੋਈ ਚੀਜ਼ ਮਿਲਦੀ ਹੈ ਉਹਦਾ ਤੇ ਜੇ ਕੋਈ ਕੰਟਰਾਬੈਂਡ ਮਿਲਦਾ ਜਾਂ ਹੋਰ ਹੈ ਉਹਦੇ ਚ ਲੋਕਲ ਸਪੈਸ਼ਲ ਲਾਅ ਦੇ ਜਿਹੜੀ ਜਿਹੜੇ ਸੈਕਸ਼ਨਸ ਫੋਲੋ ਕਰਦੇ ਨੇ ਉਹਦੇ ਥੱਲੇ ਉਹਨਾਂ ਦੇ ਪਰਚਾਤ ਜਾਊਗਾ ਠੀਕ ਠੀਕ ਥੈਂਕ ਯੂ